ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੋਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਭਾਈ ਅੰਮ੍ਰਿਤਪਾਲ ਨੂੰ ਟੱਕਰ ਜਿਹੜੇ ਕਿ ਕੁਲਬੀਰ ਜ਼ੀਰਾ ਦੇ ਰਹੇ ਨੇ ਤੇ ਬਾਕੀ ਉਮੀਦਵਾਰ ਵੀ ਉਹਨਾਂ ਨੂੰ ਜਿਹੜੇ ਕਿ ਟੱਕਰ ਦੇਣ ਦੇ ਲਈ ਸਿਆਸੀ ਅਖਾੜੇ ਦੇ ਵਿੱਚ ਉਤਰੇ ਹੋਏ ਨੇ। ਤੇ ਉੱਥੇ ਉਹਨਾਂ ਨੇ ਕਿਹਾ ਕਿ ਜੇਕਰ ਅਕਾਲੀ ਦਲ ਨੇ ਬੇਅਦਬੀ ਕਰਵਾਈ ਹੈ ਤੇ ਜੋ ਅਜਨਾਲਾ ਕਾਂਡ ਹੋਇਆ ਹੈ ਉਸ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ ਥਾਣੇ ਗਏ ਤਾਂ ਉਹ ਵੀ ਬੇਅਦਬੀ ਦੇ ਨਾਲੋਂ ਘੱਟ ਨਹੀਂ, ਤੇ ਜਿਸ ਨੂੰ ਲੈ ਕੇ ਬਿਆਨ ਦੇਖ ਕੇ ਕੁਲਬੀਰ ਜ਼ੀਰਾ ਦੇ ਵੱਲੋਂ ਪਲਟਵਾਰ ਕੀਤਾ ਗਿਆ ਤੇ ਉੱਥੇ ਭਾਈ ਅੰਮ੍ਰਿਤਪਾਲ ਨੂੰ ਫਿਰ ਤੋਂ ਲਲਕਾਰਿਆ ਗਿਆ, ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਅਤੇ ਵਿਰਸਾ ਸਿੰਘ ਵਲਟੋਹਾ ਨੂੰ ਲੈ ਕੇ ਕੁਲਬੀਰ ਜ਼ੀਰਾ ਦਾ ਹੋਰ ਕੀ ਕਹਿਣਾ।
ਵਿਰਸਾ ਸਿੰਘ ਵਲਟੋਹਾ ਉਹ ਵਿਚਾਰਾ ਆਪਦੇ ਮੂੰਹੋਂ ਹੀ ਕਹੀ ਜਾਂਦਾ ਕਿ ਮੈਂ ਅੱਤਵਾਦੀ ਸੀ, ਮੈਂ ਹਾਂ ਰਹਾਂਗਾ। ਦੱਸ ਦਿਓ ਅੱਤਵਾਦ ਚਾਹੀਦਾ ਬਈ? ਜੇ ਚਾਹੀਦਾ ਤੇ ਦੱਸ ਦਿਓ। ਅੱਜ ਪਿੰਡਾਂ ਦੇ ਵਿੱਚ ਕਈ ਕਹਿੰਦੇ ਆ, ਕਹਿੰਦੇ ਜੀ ਅਸੀਂ ਨਵੀਂ ਲਹਿਰ ਲੈ ਕੇ ਆਉਣੀ ਆ। ਉਹ ਬਈ ਲਿਆਉਣੀ ਆ ਨਵੀਂ ਲਹਿਰ, ਫਿਰ ਚਾਹੁੰਦੇ ਹੋ ਠਾਠ ਹੋਵੇ, ਫਿਰ ਚਾਹੁੰਦੇ ਹੋ ਕਿ ਜੋ ਗੁਰਦੁਆਰਿਆਂ ਦੇ ਵਿੱਚ ਬੈਂਚ ਭੰਨੇ ਗਏ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣਿਆਂ ਚ ਲਿਜਾਇਆ ਗਿਆ, ਜੇ ਅਕਾਲੀ ਦਲ ਨੇ ਬੇਅਦਬੀ ਕੀਤੀ ਆ, ਕਰਵਾਈ ਆ, ਤੇ ਭਾਈ ਇਹ ਵੀ ਬੇਅਦਬੀ ਤੋਂ ਘੱਟ ਨਹੀਂ ਕਿ ਇੱਕ ਆਪਦਾ ਪਰਚਾ ਕੈਂਸਲ ਕਰਾਉਣ ਲਈ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਥਾਣਿਆਂ ਚ ਲੈ ਜਾਓ। ਐਦੂੰ ਵੱਡੀ ਬੇਅਦਬੀ ਕਿਹੜੀ ਆ? ਮੈਂ ਬਾਣੇ ਦਾ ਸਤਿਕਾਰ ਕਰਦਾ, ਪਰ ਮੈਂ ਅੱਜ ਪੁੱਛਣਾ ਚਾਹੁੰਦਾ ਤੁਹਾਨੂੰ, ਅੱਜ ਉਹ ਲਹਿਰ ਤੋਂ ਲਿਆ ਕੇ ਕਰੋਗੇ ਕੀ? ਮੈਨੂੰ ਕੱਲ੍ਹ ਦੀ ਗੱਲ, ਇੱਕ ਬਾਬਾ ਮਿਲਿਆ, ਕਹਿੰਦਾ ਮੇਰਾ ਪੋਤਾ ਕਹਿੰਦਾ ਬਾਪੂ ਮੈਂ ਵੋਟ ਉਧਰ ਪਾ ਲਾਂ। ਕਹਿੰਦਾ ਮੈਂ ਕਿਹਾ ਪੁੱਤਰ ਪਾ ਲਾ। ਕਹਿੰਦਾ ਜੇ ਨਾਕੇ ਤੇ ਮੋਟਰਸਾਈਕਲ ਘੇਰਿਆ ਗਿਆ ਫਿਰ ਕਿਰਪਾਨ ਨਾਲ ਛੁਡਾਏਗਾ ਤੇ ਸਾਲਟ ਨਾਲ ਛੁਡਾਏਗਾ? ਕਿਹਨੂੰ ਫੋਨ ਕਰੇਗਾ, ਕਿਹੜੇ ਲੀਡਰ ਨੂੰ ਕਰੇਗਾ? ਫਿਰ ਜਾਂ ਤਾਂ ਬਈ ਸਾਲਟ ਰੱਖਣੀ ਪਊ ਤੇ ਜਾਂ ਪਿਸਤੌਲ ਕੋਲ, ਜੇ ਉਹ ਲਹਿਰ 'ਚ ਜੁੜਨਾ ਫਿਰ ਤਾਂ ਠਾਹ ਠਾਹ ਹੀ ਹੋਊ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਕੋਈ ਗਲਤ ਫੈਸਲਾ ਨਾ ਲੈ ਲਿਓ। ਅੱਗੇ 27 ਮਹੀਨੇ ਹੋ ਗਏ ਆ ਪਛਤਾਉਂਦਿਆਂ ਨੂੰ। ਮੈਂ ਮਾੜਾ ਸੀ, ਚੰਗਾ ਸੀ, ਤੁਹਾਡਾ ਸੀ। ਜਿੰਨਾ ਮੈਂ ਪਿੰਡਾਂ 'ਚ ਕੰਮ ਕਰਾਇਆ, ਮੇਰੇ ਤੋਂ ਗਲਤੀ ਇੱਕ ਹੋਈ ਆ, ਇੱਕ ਤਾਂ ਸਰਪੰਚ ਫ੍ਰੀ ਬਣਾਤੇ, ਗਲਤੀ ਹੋਈ। ਦੂਜੀ ਗਲਤੀ ਇਹ ਹੋਈ ਕਿ ਪਿੰਡਾਂ 'ਚ ਉਹਨਾਂ ਸਰਪੰਚਾਂ ਨੇ ਚੰਡੀਗੜ੍ਹ ਵਰਗੇ ਪਿੰਡ ਬਣਾਤੇ ਤੇ ਤੁਸੀਂ ਉਹ ਕੰਮ ਤਾਂ ਨਹੀਂ ਵੇਖੇ। ਤੁਸੀਂ ਇਹ ਵੇਖਿਆ ਕਿ ਯਾਰ ਜੀਰਾ ਸਾਨੂੰ ਮਿਲਿਆ ਨਹੀਂ, ਤੇ ਬਾਈ ਜੀਰਾ 1200 ਕਰੋੜ ਰੁਪਈਆ ਲੈ ਕੇ ਆਇਆ ਜੀਰੇ ਹਲਕੇ ਲਈ, 1200 ਕਰੋੜ ਰੁਪਈਆ। ਅੱਜ ਤੁਸੀਂ ਐਮਪੀ ਬਣਾਉਣਾ, ਮੈਨੂੰ 6 ਕਰੋੜ ਮਿਲਣਾ ਹੈ। ਅੱਜ ਦੂਜੇ ਹਲਕਿਆਂ ਵਾਲੇ ਕਹਿੰਦੇ ਆ ਸਾਨੂੰ 80 ਲੱਖ ਦੇ ਦੀਂ। ਮੈਂ ਕਿਹਾ ਕੁਲਬੀਰ ਸਿੰਘ ਜੀਰਾ ਨੂੰ ਸਰਕਾਰ ਦੇ ਘਰੋਂ ਪੈਸੇ ਲਿਆਉਣੇ ਆਉਂਦੇ ਆ, ਮੈਂਬਰ ਪਾਰਲੀਮੈਂਟ ਬਣਾਓ। 1200 ਕਰੋੜ ਐਮਐਲਏ ਹੁੰਦਿਆਂ ਲਿਆਇਆ ਔਰ ਤੁਹਾਡੇ ਨਾਲ ਵਾਅਦਾ ਬਣਾ ਕੇ ਭੇਜੋ। 5 ਸਾਲਾਂ ਬਾਅਦ ਜਦੋਂ ਕੁਲਬੀਰ ਜੀਰੇ ਦਾ ਲੇਖਾ ਜੋਖਾ ਕਰੋਗੇ, 12,000 ਕਰੋੜ ਰੁਪਈਆ ਲੈ ਕੇ ਆਉਂਗਾ ਤੁਹਾਡੇ ਲਈ ਸਾਰਿਆਂ ਲਈ।
ਔਰ ਭਰਾਓ, ਤਕੜੇ ਹੋ ਜਾਓ, ਤੁਹਾਡੇ ਸਾਥ ਦੀ ਲੋੜ ਆ। ਅੱਜ ਜਾਓ ਖੇਮਕਰਨ, ਜਾਓ ਸੁਲਤਾਨਪੁਰ, ਜਾਓ ਕਪੂਰਥਲੇ, ਤਰਨਤਾਰਨ ਜਾਓ, ਜਿੱਥੇ ਜਿੱਥੇ ਰਿਸ਼ਤੇਦਾਰੀਆਂ ਨੇ। ਦੱਸ ਦਿਓ, ਕਿਸੇ ਦੀ ਕੋਈ ਕਿਤੇ ਰਿਸ਼ਤੇਦਾਰੀ ਨਹੀਂ? ਕਿੰਨਿਆਂ ਦੀਆਂ ਰਿਸ਼ਤੇਦਾਰੀਆਂ ਸੁਲਤਾਨਪੁਰ ਨੇ ਬਈ? ਹੱਥ ਖੜੇ ਕਰਿਓ। ਮੈਂ ਮਾਮਾ ਤੈਨੂੰ ਹੀ ਪੁੱਛਦਾ, ਖੜਾ ਹੋਈ ਮਾੜਾ ਜਿਹਾ, ਖੜਾ ਹੋ। ਤੂੰ ਮੈਨੂੰ ਦੱਸ ਕਿ ਕਿੰਨੇ ਰਿਸ਼ਤੇਦਾਰਾਂ ਕੋਲ ਜਾ ਕੇ ਆਇਆ ਉਦੋਂ ਦਾ? ਝੂਠ ਨਹੀਂ ਮਾਰਨਾ, ਤੈਨੂੰ ਮੇਰੀ ਸਹੁੰ ਲੱਗੇ। ਕਿਸੇ ਕੋਲ ਨਹੀਂ ਨਾ ਗਿਆ ਤੇ ਫਿਰ ਵੋਟਾਂ ਕਿੱਥੋਂ ਪੈਣੀਆਂ? ਆਹ ਹਾਲ ਆ ਸਾਡੇ ਜੀਰੇ ਵਾਲਿਆਂ ਦਾ ਬਾਈ। ਅਗਲੇ ਕਹਿੰਦੇ ਘਰੇ ਬੈਠੇ ਕਹੀ ਜਾਂਦੇ ਜੀਰਾ ਜਿੱਤ ਗਿਆ, ਤੇ ਜੀਰਾ ਤਾਂ ਬਾਈ ਤਾਂ ਜਿੱਤੂਗਾ ਜੇ ਗਾਂਹ ਜਾ ਕੇ ਕਿਤੇ ਤੜਕਾ ਲੱਗੂਗਾ। ਮੇਰੀ ਬੇਨਤੀ ਹੱਥ ਜੋੜ ਕੇ, ਮਸਾਂ ਜੇ ਮੌਕਾ ਮਿਲਿਆ, ਤਕੜੇ ਹੋ ਜਾਓ, ਤੁਹਾਡੇ ਪਿਆਰ ਦੀ ਲੋੜ ਆ। ਅੱਜ ਘਰਾਂ 'ਚ ਨਾ ਬਹੋ। ਆ ਮੈਂ ਮਾਮੇ ਦਾ ਧੰਨਵਾਦ ਕਰਦਾ, ਇੱਕੋ ਬੰਦਾ ਨਰ ਬੰਦਾ। ਕਹਿਣ ਆਏ ਪੁਲਿਸ ਵਾਲੇ, ਕਹਿੰਦੇ ਬੋਰਡ ਲਾਹ ਦੇ, ਕਹਿੰਦਾ ਸਿਰ ਤਾਂ ਲਹਿ ਜੂ ਪਰ ਕੁਲਬੀਰ ਜੀਰੇ ਦਾ ਬੋਰਡ ਨਹੀਂ ਲਹਿੰਦਾ। ਬੋਤੀਆਂ ਵਾਲੇ 'ਚ ਸਿੱਧੀ ਕੰਧ ਤੇ ਵੱਜਦਾ ਬੋਰਡ। ਹੁਣ ਬੋਰਡ ਉੱਥੇ ਪੰਜੇ ਵਾਲਾ ਲਾ ਕੇ ਵੋਟਾਂ ਇਹਨੂੰ ਪਾਉਣੀਆਂ, ਪੁਰਾਣਾ ਹੀ ਲਾਈ ਬੈਠਾ, ਨਵਾਂ ਬਣਵਾ ਕੇ ਲਾ, ਸਾਰੇ ਘਰਾਂ ਦੇ ਬੋਰਡ ਬਣਵਾ ਕੇ ਲਾਓ। ਯਾਰ, ਤੁਹਾਡਾ ਮੁੰਡਾ ਇਲੈਕਸ਼ਨ ਲੜਦਾ ਪਿਆ ਤੇ ਜੇ ਵੀ ਖਰਚਾ ਮੇਰੇ ਤੇ ਪਾਉਣਾ ਤੇ ਮੈਂ ਉਹ ਵੀ ਲੈ ਦੂੰ ਬਾਈ। ਕਿੱਡਾ ਵੱਡਾ ਇਲੈਕਸ਼ਨ ਹੈ, ਇਹ ਤਾਂ ਤੁਹਾਨੂੰ ਚਾਹੀਦਾ ਸੀ ਕਿ ਪਰਵਾਹ ਨਾ ਕਰ, ਤਨ ਮਨ ਧਨ ਨਾਲ ਤੇਰੇ ਨਾਲ ਆ। ਕੋਈ ਆਪਦੇ ਬੂਹੇ ਅੱਗੇ ਬੋਰਡ ਨਹੀਂ ਲਾ ਸਕਦੇ, ਆਪਦੀ ਫੋਟੋ ਹੀ ਲਾਉਣੀ ਹੈ ਯਾਰ। ਜੇ ਮੈਂ ਆਪਦਾ ਬੋਰਡ ਬਣਾ ਕੇ ਭੇਜਤਾ, ਫਿਰ ਅੰਦਰ ਲਾ ਲੈਣਾ, ਬਾਹਰ ਨਹੀਂ ਲਾਉਣਾਗਾ। ਤੇ ਇਸ ਕਰਕੇ ਆਪਦੇ ਬੋਰਡ ਬਣਾ ਕੇ ਲਾਓ, ਘਰ ਤੇ ਲਾਓ, ਝੰਡੇ ਲਾਓ, ਇੱਕ ਪਤਾ ਲੱਗੇ ਕਿ ਭਾਈ ਜੀਰੇ ਵਾਲੇ ਨੂੰ ਟਿਕਟ ਮਿਲੀ ਹੈ। ਇਸ ਕਰਕੇ ਬਹੁਤ ਕੁਝ ਕਿਹਾ ਜਾ ਸਕਦਾ। ਹੁਣ ਸੱਚੋ ਸੱਚੀ ਹੱਥ ਖੜੇ ਕਰਕੇ ਦੱਸਿਓ ਕਿ ਰਿਸ਼ਤੇਦਾਰੀਆਂ 'ਚ ਤੇ ਪਿੰਡ ਜਿਹੜਾ ਉਹ ਘਰ ਘਰ ਕਿੰਨੇ ਜਾਣੇ ਕੱਢੋਗੇ? ਜਿਹਨੇ ਨਹੀਂ ਕੱਢਣਾ ਉਹ ਹੱਥ ਹੀ ਨਾ ਖੜਾ ਕਰਿਓ, ਆਪ ਦੀ ਨਹੀਂ ਪਾ ਦੇ। ਆ ਚੈੱਕ ਕਰ ਲਿਓ ਮਾੜਾ ਜਿਹਾ, ਕੈਮਰਾ ਘੁਮਾਈ ਵੇਖੀਏ ਥੱਲੇ ਕਿੰਦਾ ਕਿੰਦਾ। ਹੁਣ ਬਈ ਤੁਹਾਡਾ ਧੰਨਵਾਦ। ਹੁਣ ਮੇਰੀ ਇੱਕ ਬੇਨਤੀ ਆ, ਇੱਕ ਨੁਕਤਾ ਹੈ ਮੈਂ ਬੀਬੀਆਂ ਨੂੰ ਦੱਸਣਾ ਚਾਹੁੰਦਾ। ਜਿੱਦਣ ਵੋਟਾਂ ਪੈਣੀਆਂ ਉਦਣ 1 ਤਰੀਕ ਆ, ਤੇ ਜੱਸ ਬਹਿ ਜਾ 2 ਮਿੰਟ, ਬਹਿ ਜਾ, ਬਹਿ ਜਾ। ਉਦਣ 1 ਤਰੀਕ ਆ ਔਰ 1 ਤਰੀਕ ਨੂੰ ਚਾਹ ਪੀ ਕੇ ਜਾਣੀ ਆ ਘਰੋਂ ਤੇ ਆਲੂ ਵਾਲਾ ਪਰੌਂਠਾ ਖਾ ਕੇ ਜਾਣਾ, ਤੇ ਆਲੂ ਵਾਲੇ ਪਰੌਂਠੇ 'ਚ ਜੀਰਾ ਜ਼ਰੂਰ ਪਾਉਣਾ, ਜੀਰਾ ਆਲੂ ਵਾਲੇ ਪਰੌਂਠੇ 'ਚ, ਕਿਉਂਕਿ ਜਦੋਂ ਤੱਕ ਵੋਟ ਪੈ ਨਾ ਜਾਵੇ ਤੁਹਾਡੇ ਮੂੰਹ 'ਚ ਜੀਰੇ ਦਾ ਸਵਾਦ ਆਉਂਦਾ ਹੀ ਰਹਿਣਾ, 2-3 ਘੰਟੇ ਤਾਂ ਰਹਿ ਹੀ ਜਾਂਦਾ। ਕਿਸੇ ਹੋਰ ਲਹਿਰ ਵਾਲੇ ਬੰਨੇ ਨਹੀਂ ਜਾਣਾ।
ਅੱਜ ਮੈਨੂੰ ਇੱਕ ਗੱਲ ਦੱਸੋ, ਮੈਨੂੰ ਅੱਗੇ ਕਈ ਕਹਿੰਦੇ ਆ ਤੂੰ ਕਿਸੇ ਬਾਰੇ ਨਾ ਬੋਲਿਆ ਕਰ। ਸਿਆਣੇ ਕਹਿੰਦੇ ਰੱਬ ਜਦੋਂ ਮਾਰਦਾ ਲੱਤ ਨਹੀਂ ਮਾਰਦਾ, ਮੱਤ ਮਾਰਦਾ। ਅੱਜ ਉਹ ਝਾੜੂ ਵਾਲਾ ਕੀ ਕਰਦਾ ਫਿਰਦਾ? ਉਹ ਸ੍ਰੀ ਗੁਰੂ ਨਾਨਕ ਸਾਹਿਬ ਦੀ ਤੁਲਨਾ ਜਿਹੜੀ ਉਹ ਕੇਜਰੀਵਾਲ ਨਾਲ ਕਰ ਰਿਹਾ, ਕਹਿੰਦਾ ਗੁਰੂ ਨਾਨਕ ਪਾਤਸ਼ਾਹ ਤੇ ਕੇਜਰੀਵਾਲ ਨੇ ਪੱਟੀ ਵਸਾਈ। ਉਦੋਂ ਤਾਂ ਮੇਰੇ ਹਿਸਾਬ ਨਾਲ ਇਹ ਕਿਤੇ ਆਂਡੇ 'ਚ ਵੀ ਨਹੀਂ ਹੋਣਾਗਾ ਕੇਜਰੀਵਾਲ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ ਆ, ਤਕੜੇ ਹੋ ਜੋ। ਔਰ ਖੋਸਿਆਂ ਵਾਲਿਓ, ਮੇਰੀ ਮਿਹਨਤ ਆ, ਸਿਰੇ ਲਾ ਦਿਓ ਐਤਕੀਂ ਬਾਪੂ। ਮਿਹਨਤ ਤਾਂ ਤੁਸੀਂ ਅੱਗੇ ਹੀ ਬੜੀ ਕਰਦੇ ਹੋ। ਜਿੰਨੇ ਜਾਣੇ ਬੈਠੇ ਹੋ, ਕੱਲੇ ਕੱਲੇ ਪਿੰਡ ਦੀ ਜ਼ਿੰਮੇਵਾਰੀ ਸਾਂਭੋ, ਕੱਲੇ ਕੱਲੇ ਪਿੰਡ ਦੀ। ਅੱਜ ਖੋਸਿਆਂ ਵਾਲਿਆਂ ਦਾ ਤਾਂ ਨਾਂ ਲਿਆ, ਅੱਜ ਵੀ ਚਲੇ ਜਾਓ, ਇਹਨਾਂ ਨੇ ਪਰਵਾਹ ਨਹੀਂ ਕੀਤੀ। ਅੱਜ ਵੀ ਬਾਪੂ ਦਾ ਬੋਰਡ ਇਹਨਾਂ ਦੇ ਬੂਹੇ ਅੱਗੇ ਲੱਗਾ, ਅੱਜ ਵੀ ਪਤਾ ਲੱਗਦਾ ਕਿ ਇਹ ਜਿਹੜਾ ਘਰ ਆ ਸਰਦਾਰ ਇੰਦਰਜੀਤ ਸਿੰਘ ਜੀਰਾ ਦਾ ਘਰ ਆ। ਔਰ ਸਾਰੇ ਮੈਂ ਦੱਸਣਾ ਚਾਹੁੰਦਾ, ਇੱਕ ਲਹਿਰ ਚੱਲ ਪਈ ਆ, ਜਿੰਨੇ ਪੰਜਾਬ ਦੇ ਕ੍ਰਿਸਚਨ ਭਾਈਚਾਰੇ ਨੇ ਉਹਨਾਂ ਸਾਰਿਆਂ ਨੇ ਸਮਰਥਨ ਦਿੱਤਾ ਕਿ ਕੁਲਬੀਰ ਸਿੰਘ ਜੀਰੇ ਨੂੰ ਵੋਟਾਂ ਪਾਉਣੀਆਂ ਨੇ ਖਡੂਰ ਸਾਹਿਬ ਸੀਟ ਦੇ ਉੱਤੇ। ਮੁਸਲਮਾਨ ਭਾਈਚਾਰੇ ਨੇ ਸਮਰਥਨ ਦੇ ਦਿੱਤਾ। ਰਾਤੀ ਮੈਂ ਗਿਆ, ਗੁੱਜਰ ਭਾਈਚਾਰਾ, ਉਹਨਾਂ ਨੇ ਸਮਰਥਨ ਦਿੱਤਾ, ਤੁਸੀਂ ਵੀ ਦਿਓ। ਐਸਸੀ ਭਾਈਚਾਰਾ, ਮੈਂ ਜੰਡਿਆਲੇ ਗੁਰੂ ਤੇ ਬਾਬੇ ਬਕਾਲੇ 'ਚ ਗਿਆ, ਰਾਤ ਦੇ 12-12 ਵਜੇ ਤੱਕ ਆ ਜਿੰਨੇ ਤੁਸੀਂ ਇਕੱਠੇ ਹੋ, ਐਡੇ ਐਡੇ ਇਕੱਠ 12-12 ਵਜੇ ਤੱਕ ਮੈਨੂੰ ਉਡੀਕਦੇ ਆ। 12-12 ਵਜੇ ਤੱਕ ਜਿਹੜਾ ਬੰਦਾ 12 ਵਜੇ ਤੱਕ ਬਹਿ ਕੇ ਉਡੀਕ ਸਕਦਾ ਹੈ, ਉਹ ਵੋਟਾਂ ਵੀ ਪਾਊਗਾ ਤੇ ਪਵਾਊਗਾ ਵੀ। ਇਸ ਕਰਕੇ ਬਾਈ ਹੁਣ ਮੈਂ ਤੁਹਾਡੇ ਤੋਂ ਆਸ ਰੱਖਦਾ ਕਿ ਤਕੜੇ ਹੋ ਜਾਓ ਤੇ ਜੇ ਕੋਈ ਗੱਲ ਵੱਧ ਘੱਟ ਕਹੀ ਗਈ ਹੋਵੇ ਉਹਦੀ ਮਾਫੀ ਦਿਆ, ਕਿਉਂਕਿ ਜਿਹੜਾ ਬੰਦਾ ਕੰਮ ਕਰਦਾ ਗਲਤੀਆਂ ਵੀ ਉਹਦੇ ਤੋਂ ਹੁੰਦੀਆਂ, ਤੇ ਮੇਰੀਆਂ ਗਲਤੀਆਂ ਮੇਰੀ ਝੋਲੀ 'ਚ ਪਾਇਓ। ਔਰ ਹੁਣ ਮੈਂ ਇਹ ਗੱਲ ਕਵਾਂਗਾ ਕਿ ਜੀਰਾ ਸਾਹਿਬ ਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹ ਆ ਕਿ ਤਕੜੇ ਹੋ ਕੇ ਉਹ ਬਾਪੂ ਦਾ ਸੁਪਨਾ ਪੂਰਾ ਕਰੀਏ। ਔਰ ਪੰਜ ਨਾਰੇ ਲਾਵਾਂਗਾ, ਦੋਵੇਂ ਹੱਥ ਖੜੇ ਕਰਨੇ ਆ, ਔਰ ਜਿਹੜੀ ਗੂੰਜ ਆ ਉਹ ਪਤਾ ਲੱਗਣਾ ਚਾਹੀਦਾ ਨੌ ਦੇ ਨੌ ਹਲਕਿਆਂ 'ਚ ਕਿ ਅੱਜ ਜੀਰੇ ਪ੍ਰੋਗਰਾਮ। ਇੱਕ ਵੋਟ ਜਿਹੜੀ ਹੈ, ਇੱਕ ਇੱਕ ਵੋਟ ਭੁਗਤਾਉਣੀ ਹੈ।